ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾ ਵੀਰਾਂ ਨੂੰ ਜੀ। ਤੇ ਭਰਾਵੋ, ਅੱਜ ਗੱਲ ਕਰਦੇ ਆਪਾਂ ਪਿਆਜ਼ ਦੇ ਬੀਜ ਬਾਰੇ। ਵਿੱਚ ਵੀਰ ਪੁੱਛਦੇ ਸੀ, ਬਾਈ ਜੀ ਤੁਸੀਂ ਪਿਆਜ਼ ਦਾ ਬੀਜ ਕਿਸ ਤਰ੍ਹਾਂ ਤਿਆਰ ਕਰਦੇ ਹੋ? ਭਰਾਵੋ, ਆਪਾਂ ਦੋ ਵੈਰਾਈਟੀਆਂ ਲਾਲ ਕਲਰ ਤੇ ਤਾਂਬਾ ਕਲਰ ਵੈਰਾਈਟੀ ਤਿਆਰ ਕਰਦੇ, ਬੀਜ ਤਿਆਰ ਕਰਦੇ ਹਾਂ। ਜਿਵੇਂ ਕਿ ਤਾਂਬਾ ਕਲਰ ਵੈਰਾਈਟੀ ਆ, ਇਹਦਾ ਭਰਾਵੋ ਚੌਥਾ ਹਿੱਸਾ ਕੱਟ ਲੈਣਾਗਾ। ਕੱਟ ਕੇ ਉੱਪਰਲੇ ਹਿੱਸੇ ਦਾ ਤੁਸੀਂ ਕੁਝ ਵੀ ਕੰਮ ਲੈ ਸਕਦੇ ਹੋ, ਕੋਈ ਸਲਾਦ ਜਾਂ ਸਬਜ਼ੀ ਦੇ ਵਿੱਚ। ਜਿਹੜਾ ਜੜ ਵਾਲਾ ਪਾਸਾ ਭਰਾਵੋ, ਉਹ ਤੁਸੀਂ ਅਕਤੂਬਰ ਨਵੰਬਰ ਮਹੀਨੇ ਦੇ ਵਿੱਚ, ਦਸਵੇਂ ਗਿਆਰ੍ਹਵੇਂ ਮਹੀਨੇ ਦੇ ਵਿੱਚ ਜਦੋਂ ਆਪਾਂ ਕਣਕ ਬੀਜਦੇ ਹਾਂ, ਉਦੋਂ ਭਰਾਵੋ ਤੁਸੀਂ ਆਪਦੇ ਖੇਤ ਦੇ ਵਿੱਚ ਲਾ ਸਕਦੇ ਹੋ, ਸਾਫ਼ ਥਾਂ ਦੇ ਵਿੱਚ ਵੀ ਲਾ ਸਕਦੇ ਹੋ। ਤੇ ਬਾਅਦ ਚ ਉਹਦੀਆਂ ਵੱਟਾਂ ਬਣਾ ਕੇ ਮਿੱਟੀ ਦੀਆਂ, ਜਦੋਂ ਇਹ ਸ਼ਾਖਾਵਾਂ ਕੱਢੇ ਆਉਂਦੇ ਆ ਗੰਢੇ, ਤੇ ਤੁਸੀਂ ਸਪੋਰਟ ਦੇ ਸਕਦੇ ਹੋ, ਕਿਉਂਕਿ ਇਹਦੀਆਂ ਪਾਈਪਾਂ ਜਿਹੀਆਂ ਹੁੰਦੀਆਂ ਜਿਹੜੀਆਂ, ਫਿਰ ਕਈ ਵਾਰੀ ਹਨੇਰੀ ਨਾਲ ਤੂਫਾਨ ਨਾਲ ਟੁੱਟਦੇ ਜਾਂ ਕੁੱਤੇ ਬਿੱਲੇ ਨਾਲ ਟੁੱਟ ਜਾਂਦੇ ਨੇ। ਸਪੋਰਟ ਦੇ ਕੇ ਬਾਅਦ ਚ ਜਦੋਂ ਗੰਢੇ ਨਿਸਰਨ ਲੱਗਦੇ ਆ, ਜਿਵੇਂ ਹੁਣ ਇਹ ਬੀਜ ਬਿਲਕੁਲ ਤਿਆਰ ਆ, ਵਧੀਆ ਗਾ, ਤੇ ਫਿਰ ਤੁਸੀਂ ਇਹਦੇ ਭਰਾਵੋ ਵਧੀਆ ਚੰਗੇ ਫੰਗੀਸਾਈਡ ਤੇ ਸੁੰਡੀ ਦੀਆਂ ਦਵਾਈਆਂ, ਸੁੰਡੀ ਤੋਂ ਵੀ ਗੌਰ ਰੱਖਣੀ ਆ। ਤੇ ਤੁਹਾਨੂੰ ਭਰਾਵੋ ਬਾਜ਼ਾਰੋਂ ਮੁੱਲ ਪਨੀਰੀਆਂ ਲੈਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਆਪਦਾ ਖੁਦ ਦਾ ਤਿਆਰ ਕੀਤਾ ਉਹ ਬੀਜ ਹੈ। ਇਹ ਵੀਰੋ ਦੋ ਹਜ਼ਾਰ ਪੱਚੀ ਸੌ ਨੂੰ ਕਿਲੋ ਵਿਕ ਵੀ ਜਾਂਦਾ ਹੈਗਾ, ਬਾਕੀ ਰੋਜ਼ ਦੇ ਰੇਟ ਅਪ ਡਾਊਨ ਹੁੰਦੇ ਰਹਿੰਦੇ ਆ। ਤੇ ਬਾਕੀ ਕਈ ਵਾਰੀ ਆਪਾਂ ਨੂੰ ਇਸ ਤਰ੍ਹਾਂ ਹੁੰਦਾ ਵੀ ਕਈ ਵਾਰੀ ਨਕਲੀ ਬੀਜ ਮਿਲ ਜਾਂਦੇ ਆ ਜਾਂ ਘਟੀਆ ਬੀਜ ਮਿਲ ਜਾਂਦੇ ਆ। ਜੇ ਤੁਸੀਂ ਆਪਦਾ ਬੀਜ ਤਿਆਰ ਕੀਤਾ ਹੋਊਗਾ ਤਾਂ ਤੁਹਾਨੂੰ ਕਿਤੇ ਵੀ ਭਰਾਵੋ ਕੋਈ ਮਨ ਤੁਹਾਡਾ ਬੀਜ ਆ ਜਿਹੜਾ ਗੰਢੇ ਉਹ ਵਧੀਆ ਬਣਨਗੇ। ਤੇ ਅੱਜ ਮਈ ਮਹੀਨੇ ਵਿੱਚ ਸਾਡਾ ਜਿਹੜਾ ਬੀਜ ਦਾ ਪਕਾ ਗਾ, ਇਹ ਬਿਲਕੁਲ ਬਹੁਤ ਸੋਹਣਾ ਪੂਰਾ ਪੱਕਿਆ ਹੋਇਆ ਬੀਜ ਆ। ਤੇ ਕਟਾਈ ਭਰਾਵੋ ਸਾਡੀ ਬੀਜ ਦੀ ਚੱਲੀ ਜਾਂਦੀ ਆ। ਤੇ ਇਸ ਤਰ੍ਹਾਂ ਭਰਾਵੋ ਗੰਢੇ ਦਾ ਜਿਹੜਾ ਬੀਜ ਆ ਉਹ ਤਿਆਰ ਹੋ ਜਾਂਦਾ। ਤੇ ਤੁਸੀਂ ਗੰਢੇ ਪਨੀਰੀਆਂ।